ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਉਮੀਦ ਕਰਦੇ ਹਾਂ ਵੀ ਸਾਰੇ ਠੀਕ ਠਾਕ ਹੋਵੋਗੇ। ਜਿਵੇਂ ਕਿ ਆਪਾਂ ਪਸ਼ੂਆਂ ਦੀ ਜਾਣਕਾਰੀ ਸੰਬੰਧੀ ਨਵੀਆਂ ਨਵੀਆਂ ਵੀਡੀਓ ਪਾਉਣੇ ਹੁੰਦੇ ਆ, ਅੱਜ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸ਼ੈੱਡ ਦੀ ਚਾਰ ਦੀਵਾਰੀ ਦੇ ਬਾਰੇ ਗੱਲ ਕਰਾਂਗੇ, ਕਿਉਂਕਿ ਬਹੁਤ ਸਾਰੇ ਸੱਜਣਾਂ ਨੇ ਮੈਸੇਜ ਕੀਤੇ ਸੀਗੇ। ਸ਼ੈੱਡ ਦੀ ਜਦੋਂ ਆਪਾਂ ਵੀਡੀਓ ਪਾਈ ਸੀ ਪਹਿਲਾਂ ਵਾਲੀਆਂ, ਉਹ 'ਚ ਬਾਉਂਡਰੀ ਦੱਸ ਰਹੀ ਸੀਗੀ ਤੇ ਉਹ ਕਹਿੰਦੇ ਵੀ ਆਹ ਚਾਰ ਦੀਵਾਰੀ ਦਾ ਦੱਸੋ ਵੀ ਇਹਦਾ ਕੀ ਖਰਚਾ ਆਇਆ ਵਾ, ਵੀ ਇਹ ਕਿੱਦਾਂ ਕੀਤੀ ਆ। ਹੁਣ ਫਾਰਮ ਦੀ ਜਿਹੜੀ ਚਾਰ ਦੀਵਾਰੀ ਆ, ਇਹ ਹੁਣ 9 ਕਨਾਲਾਂ ਦੀ ਆਪਾਂ ਚਾਰ ਦੀਵਾਰੀ ਕੀਤੀ ਸੀ, ਪਹਿਲਾਂ ਵਾਲੀ ਵੀਡੀਓ 'ਚ ਆਪਾਂ ਦੱਸਿਆ ਵਾ। ਤੇ ਜੇ ਇੰਨੀ ਲੰਮੀ ਆਪਾਂ ਇੱਟਾਂ ਦੀ ਚਾਰ ਦੀਵਾਰੀ ਕਰਦੇ ਸੀਗੇ ਤੇ ਉਹ ਤੇ ਖਰਚਾ ਬਹੁਤ ਜ਼ਿਆਦਾ ਆਉਂਦਾ ਸੀਗਾ। ਮੈਂ ਹਿਸਾਬ ਲਾਇਆ ਸੀਗਾ 6, 6.5 ਲੱਖ ਰੁਪਈਆ ਖਰਚਾ ਆਉਂਦਾ ਸੀ ਇੱਟਾਂ ਦਾ। ਜੇ ਆਪਾਂ, ਕਿਉਂਕਿ 4 ਇੰਚੀ ਕੰਧ ਊਂ ਨਹੀਂ ਖੜ੍ਹਦੀ, ਆਪਾਂ 3 ਫੁੱਟ ਕੰਧ ਵੀ ਕਰਦੇ ਆ 9 ਇੰਚੀ, ਫਿਰ ਥੱਲੇਓਂ 1.5 ਦੀ ਚੱਕ ਕੇ ਲਿਆਉਣੀ ਕੰਧ, ਫਿਰ ਉੱਪਰ ਇਦਾਂ ਪਿੱਲਰਾਂ ਦੀ ਜਗ੍ਹਾ ਲੋਹੇ ਦੇ ਖੜ੍ਹੇ ਕਰਨੇ ਸੀਗੇ ਆਪਾਂ ਬਜਰੀ ਭਰ ਕੇ। ਤੇ ਉਹ ਤੇ ਜਾਣੀ ਮੈਂ ਸਾਰਾ ਹਿਸਾਬ ਲਾਇਆ ਸੀਗਾ, 6 ਤੋਂ 6.5 ਲੱਖ ਰੁਪਈਆ ਖਰਚਾ ਆਉਂਦਾ ਸੀਗਾ। ਤੇ ਇੱਕ ਇਹਦਾ ਇਹ ਸੀਗਾ ਵੀ ਇਹ ਹੈਗੀ ਆ ਮਤਲਬ ਕਿ ਇੱਕ ਤਰ੍ਹਾਂ ਦੀ ਚੱਕ ਕੇ ਆਪਾਂ ਕਿੱਥੇ ਮਰਜ਼ੀ ਲੈ ਜਾਈਏ ਇਹਨੂੰ। ਕੱਲ੍ਹ ਨੂੰ ਆਪਾਂ ਵਧਾਉਣਾ ਵਾ ਕਿਸੇ ਪਾਸੇ ਨੂੰ ਫਾਰਮ, ਇਹਨੂੰ ਐਡਜਸਟਮੈਂਟ ਹੋ ਜੂਗੀ ਇਹਦੀ, ਚੱਕ ਕੇ ਇਹ ਅੱਗੇ ਪਿੱਛੇ ਜਾ ਸਕਦੀ ਆ ਜੇ ਇਦਾਂ ਦੀ ਬਾਉਂਡਰੀ। ਇਹਦਾ ਜਿਹੜਾ ਆਪਾਂ ਜੇ ਖਰਚੇ ਦੀ ਇਹਦੀ ਗੱਲ ਕਰੀਏ ਉਹਦੀ ਤੇ ਇਹਦਾ ਕੀ ਫਰਕ ਆ ਖਰਚੇ ਦਾ। ਇਹ ਜਿਹੜੀ ਇਹਦੀ ਜਾਲੀ ਆ ਉੱਪਰ ਲਾਈ ਵੀ ਆਪਣੀ 80,000 ਰੁਪਏ ਦੀ ਜਾਲੀ ਲੱਗੀ ਆ। ਇਹ ਤਕਰੀਬਨ ਜਾਲੀ 100 ਰੁਪਏ ਫੁੱਟ ਲੱਗਦੀ ਆ ਜਾਲੀ। ਉਦਾਂ ਦਿੰਦੇ ਇਹ ਕਿਲੋ 'ਚ ਹੀ ਆ, 5 ਫੁੱਟ ਤਾਂਹ ਨੂੰ ਇਹ ਆਪਾਂ ਨੂੰ ਉਹਨਾਂ ਨੇ 80 ਰੁਪਏ ਦਿੱਤੀ ਸੀਗੀ। ਤੇ ਇਹ ਤਕਰੀਬਨ 50 ਕੁ ਕਿਲੋ ਚੜ੍ਹਦੀ ਆ ਆਪਣੀ 50 ਫੁੱਟ ਦੇ ਵਿੱਚ। ਤੇ ਜਾਣੀ ਇਹ 100 ਕੁ ਰੁਪਏ, ਉਦੋਂ ਮੈਂ ਹਿਸਾਬ ਲਾਈ ਵੀ 100 ਕੁ ਰੁਪਏ ਆਪਾਂ ਨੂੰ ਪਈ ਸੀਗੀ ਇਹ ਫੁੱਟ, ਇਹ ਰਨਿੰਗ ਫੁੱਟ ਆਪਣਾ 800 ਦੀ ਬਾਉਂਡਰੀ ਬਣ ਜਾਂਦੀ ਹੈ ਇਦਾਂ। ਤੇ ਇਸ ਲਈ 80,000 ਰੁਪਏ ਦੀ ਇਹ ਪਈ ਸੀ। ਥੋੜ੍ਹਾ ਮਾੜਾ ਮੋਟਾ ਘੱਟ ਸੀ, ਉਹ ਜਿਹੀਆਂ ਪੱਤੀਆਂ ਪੁੱਤੀਆਂ ਆ ਗਈਆਂ ਸੀਗੀਆਂ, ਜਿਵੇਂ ਵਿੱਚ ਪੱਤੀਆਂ ਲਾਈਆਂ ਮੈਂ ਤੁਹਾਨੂੰ ਦਿਖਾਉਣਾ ਬਾਅਦ ਚੋਂ ਵੀ, ਤੇ ਉਹ ਆ ਗਈਆਂ ਸੀਗੀਆਂ। ਬਾਕੀ ਆਪੋ ਆਪਣੀ ਚੁਆਇਸ ਆ ਹਰੇਕ ਬੰਦੇ ਦੀ। ਇੱਕ ਫਾਰਮ ਹੋਰ ਬਣ ਰਿਹਾ, ਉਹਨੇ ਆਪਾਂ ਤੋਂ ਹੀ ਸਾਰਾ ਡਿਜ਼ਾਈਨ ਦੇਖ ਕੇ ਗਿਆ ਬੰਦਾ, ਪਰ ਉਹ ਕਹਿੰਦਾ ਮੈਂ ਇੱਟਾਂ ਦੀ ਕਰਨੀ ਆ ਬਾਉਂਡਰੀ, ਉਹ ਬੰਦੇ ਨੇ ਇੱਟਾਂ ਦੀ ਕੀਤੀ ਆ। ਤੇ ਆਪਾਂ ਜਿਹੜੀ ਬਾਉਂਡਰੀ ਕੀਤੀ ਆ, ਇਹ ਇਦਾਂ ਦੀ ਕੀਤੀ ਆ। ਇਹਦਾ ਜਿਹੜਾ ਹੁਣ ਆਪਾਂ ਰੇਟ ਦੀ ਗੱਲ ਕਰੀਏ, ਇਹਦਾ ਰੇਟ ਇਦਾਂ ਵਾ ਵੀ ਵੈਸੇ ਤਾਂ ਉਹ ਇਦਾਂ ਬਾਉਂਡਰੀ ਲਾਉਂਦੇ ਨਹੀਂਗੇ। ਉਹ ਕਹਿੰਦੇ ਵੀ ਸਾਨੂੰ ਉੱਪਰ ਤੱਕ ਹੀ ਪੜਤਾ ਖਾਂਦਾ ਵਾ, ਵੀ ਜਿੱਥੇ ਤਾਈਂ ਤੁਹਾਡੇ ਪਿੱਲਰ ਆ ਉੱਥੇ ਤਾਈਂ ਪਾਵਾਂਗੇ। ਜਿਹੜੇ ਤੁਹਾਡੇ ਥੱਲੇ ਪਿੱਲਰ ਆ, ਉਹ ਕਹਿੰਦੇ ਜਿਹੜੇ ਧਰਤੀ 'ਚ ਦਿੰਦੇ ਆ 2 ਫੁੱਟ ਪਿੱਲਰ, ਉਹ ਫ੍ਰੀ ਆਪਾਂ ਨੂੰ। ਉੱਪਰ ਜਿੰਨਾ ਪਿੱਲਰ ਹੋਊਗਾ, ਪਿੱਲਰ ਦਾ ਕੋਈ ਰੇਟ ਨਹੀਂਗਾ ਉਹਨਾਂ ਦਾ, ਸਿਣੇ ਸਲੇਟ ਹੀ ਰੇਟ ਆ ਜੇ ਉੱਪਰ ਤੱਕ ਪਾਉਣੀ ਸਲੇਟ ਆ। ਮੈਂ ਕਿਹਾ ਵੀ ਅਸੀਂ ਤਾਂ 3 ਕੁ ਫੁੱਟ ਹੀ ਪਾਉਣੀ ਆ, ਤਿੰਨ ਸਲੇਟਾਂ ਥੱਲੇ ਪਵਾਈਆਂ ਆਪਾਂ, ਵੀ ਉੱਪਰ ਨਹੀਂ ਅਸੀਂ ਪਾਉਣੀ, ਉੱਪਰ ਤਾਂ ਅਸੀਂ ਜਾਲੀ ਲਾਉਣੀ ਆ, ਸਾਨੂੰ ਪਿੱਲਰ ਉੱਪਰ ਤੱਕ ਦੇ ਦਿਓ। ਫਿਰ ਉਹਨਾਂ ਨੇ ਆਪਣੇ ਨਾਲ ਇਸ ਤਰ੍ਹਾਂ ਕੀਤਾ ਵੀ ਜਿਹੜੀ ਥੱਲੇ ਸਲੇਟ ਆ, ਸਲੇਟ ਤੱਕ ਜਿਹੜੇ ਪਿੱਲਰ ਆ, ਜਾਂ ਧਰਤੀ 'ਚ ਪਿੱਲਰ ਆ ਜਾਂ ਸਲੇਟ ਤੱਕ ਪਿੱਲਰ ਆ, ਇਹਦਾ ਤਾਂ ਉਹਨਾਂ ਨੇ ਆਪਣੇ ਨਾਲ ਕਰ ਲਿਆ ਮਤਲਬ ਫੁੱਟ ਬਾਈ ਫੁੱਟ ਦਾ ਸਲੇਟ ਦਾ, ਵੀ ਇੰਨੇ ਜਿੰਨੇ ਫੁੱਟ ਆਪਣੀ ਸਲੇਟ ਹੋ ਗਈ ਉਹ ਮਿਲ ਲਈ। ਜਿਵੇਂ ਆਪਣੇ 800 ਬਾਉਂਡਰੀ ਆ, 800 ਗੁਣਾ 3, ਠੀਕ ਆ, ਇਹ ਤਾਂ ਆਪਣੀ ਸਲੇਟ ਮਿਲੀ ਗਈ। ਤੇ ਉਸ ਤੋਂ ਬਾਅਦ ਜਿਹੜੇ ਆਪਾਂ ਪਿੱਲਰ ਲਏ ਆ, ਉਹਨਾਂ ਨੇ ਪਿੱਲਰ ਦਾ ਰੇਟ ਵੱਖਰਾ ਲਾ ਲਿਆ। ਜਿਵੇਂ ਉੱਪਰ ਨੂੰ ਪਿੱਲਰ ਆਪਾਂ 5 ਫੁੱਟ ਲਿਆ ਇੱਕ, ਇਹਦੇ 80 ਰੁਪਏ ਉਹਨਾਂ ਨੇ ਪਿੱਲਰ ਦੇ ਲਾ ਲਏ, 8 5 40, ਤੇ ਮਤਲਬ 80 ਰੁਪਏ ਇਹਦੇ ਫੁੱਟ ਦੇ, 5 ਫੁੱਟ ਉੱਪਰ ਨੂੰ 400 ਰੁਪਏ ਦਾ ਆਪਾਂ ਨੂੰ ਪਿੱਲਰ ਦਾ ਇੱਕ ਦਾ ਲੈ ਲਿਆ ਉਹਨੇ। ਇਹ 100 ਪਿੱਲਰ ਆ, 40,000 ਰੁਪਈਆ ਇਹਦਾ ਬਣ ਗਿਆ ਅੰਦਾਜ਼ਾ। ਤੇ ਇਹਦਾ ਇਕੱਲੇ ਜਿਹੜਾ ਆਪਣਾ ਪਿੱਲਰ ਆ, ਇਹਦਾ 40,000। ਹੁਣ ਆਪਾਂ ਪਹਿਲਾਂ ਦਿਖਾਇਆ ਸੀ ਤੁਹਾਨੂੰ ਵੀ ਇਹਦੇ ਅੰਦਰਲੇ ਪਾਸੇ ਨਾ ਆਪਾਂ ਤਿੰਨ ਗਲੀਆਂ ਕੱਢੀਆਂ ਪਿੱਲਰ ਦੇ ਵਿੱਚ ਡਰਿੱਲ ਦੇ ਨਾਲ, ਉਹਦੇ 'ਚ ਆਪਾਂ ਗਿੱਟੀਆਂ ਲਾਤੀਆਂ। ਗਿੱਟੀ ਲਾ ਕੇ ਉੱਤੋਂ ਦੀ ਰੱਖ ਲਈ ਆਪਣੀ ਪਹਿਲਾਂ ਜਾਲੀ, ਜਾਲੀ ਦੇ ਉੱਤੋਂ ਦੀ ਪੱਤੀ ਲਾ ਕੇ ਉਹ 'ਚ ਗਲੀਆਂ ਕੱਢ ਕੇ ਪੱਤੀ 'ਚ ਉੱਤੋਂ ਦੀ ਆਪਾਂ ਉਹ ਸਕਰੂ ਕੱਸਤਾ। ਇਦਾਂ ਵੀ ਕਰ ਸਕਦੇ। ਨਹੀਂ, ਬਾਅਦ 'ਚ ਮੇਰੇ ਦਿਮਾਗ ਨੇ ਕੰਮ ਕੀਤਾ ਸੀਗਾ, ਇਹਦੇ ਤੁਸੀਂ ਆਰ ਪਾਰ ਵੀ ਗਲੀ ਕੱਢ ਸਕਦੇ ਆ। ਤਿੰਨ ਦਾ ਬਰਮਾ ਲੈ ਕੇ ਨਾ ਲੰਮਾ, ਇਹ ਪਿੱਲਰ 'ਚ ਆਰ ਪਾਰ ਗਲੀ ਕੱਢ ਕੇ ਬਾਹਰਲੇ ਪਾਸੇ ਟੋਪੀ ਦੇ ਦੂਸਰੀ ਪਾ ਕੇ ਆਪਣੀ ਬਾਂਸਲ, ਅੰਦਰਲੇ ਪਾਸੇ ਨਟ ਕੱਸ ਸਕਦਾ, ਅੰਦਰਲੇ ਬਾਂਸਲ ਪਾ ਕੇ, ਉਹ ਵੀ ਬਹੁਤ ਵਧੀਆ ਤਰੀਕਾ ਵਾ, ਕਿਉਂਕਿ ਗਿੱਟੀ ਹਿਲਦੀ ਰਹਿੰਦੀ ਹੈ ਮਾੜੀ ਮੋਟੀ, ਤੇ ਉਹ ਵਧੀਆ ਤਰੀਕਾ ਵਾ ਜਿਹੜਾ ਹੈਗਾ ਵਾ। ਤੇ ਬਾਕੀ ਇੱਥੇ ਆਪਾਂ ਆ ਗਏ ਸੀਗੇ, ਆਪਣਾ ਕਮਰੇ ਆ ਗਏ ਸੀਗੇ। ਇੱਥੋਂ ਬੈਕ ਕਰ ਲਈ, ਇੱਥੇ ਬਾਉਂਡਰੀ ਹੈ ਨੀ ਗੀ ਆਪਣੇ ਕਮਰਿਆਂ ਕੋਲੇ। ਤੇ ਇਹ ਦੇਖੋ ਸਾਰਾ, ਇਹ ਇੱਥੇ ਗੇਟ ਆ, ਆਹ ਜਿਹੜੇ ਗੇਟਾਂ ਦੇ ਨਾਲ ਇਹ ਆਪਾਂ ਪਿੱਲਰ ਲਾ ਲਏ। ਇਹ ਪਿੱਲਰ ਤਕਰੀਬਨ ਇੱਕ 10,000 ਦਾ ਸੀ ਇੱਕ ਗੇਟ ਦੇ ਪਿੱਲਰ, ਦੋ ਗੇਟ ਲਾਏ ਆਪਣਾ। ਤੇ ਆਹ ਦੇਖੋ, ਆਹ ਦਿਖਾਏ ਵੇ ਤੁਹਾਨੂੰ, ਇਹ ਇਦਾਂ ਆਪਾਂ ਲਾਈਆਂ ਵੀਆਂ ਦੂਸਰੇ ਆਪਣੇ ਗਿੱਟੀਆਂ ਲਾ ਕੇ ਨਾ ਵਿੱਚ ਨਟ ਸਕਰੂ ਕੱਸਤੇ ਇਹਦੇ ਵਿੱਚ ਗਿੱਟੀਆਂ ਵਾਲੇ। ਇਹ ਗਿੱਟੀਆਂ ਕਾਫੀ ਲੱਗ ਗਈਆਂ ਸੀਗੀਆਂ ਤੇ ਇੱਕ ਪਿੱਲਰ 'ਚ ਤਿੰਨ ਲਾਈਆਂ ਵੀਆਂ ਆਪਣੀਆਂ ਗਿੱਟੀਆਂ।
ਇਹ ਦੇਖੋ, ਇਹਦੇ ਬਾਹਰਲੇ ਪਾਸੇ ਦਰਖਤ ਲਾਤੇ। ਇਹਦੇ ਉੱਤੇ ਆਪਾਂ ਨਾ ਕੋਈ ਬੇਲ ਬੂਲ ਚਾੜ੍ਹ ਦਾਂਗੇ, ਜਿਵੇਂ ਵੈਸੇ ਸਜਾਵਟ ਵਾਸਤੇ, ਜਾਂ ਮੇਰਾ ਇਰਾਦਾ ਇਦਾਂ ਦੀਆਂ ਅੰਗੂਰਾਂ ਦੀਆਂ ਬੇਲਾਂ, ਇਹਦੇ ਵਿੱਚ ਆਪਾਂ ਅੰਗੂਰਾਂ ਦੀਆਂ ਬੇਲਾਂ ਚਾੜ੍ਹ ਦਾਂਗੇ ਇਹਦੇ ਉੱਤੇ, ਜਾਲੀ ਦੇ ਉੱਤੇ ਇਦਾਂ। ਜਾਣੀ ਇਹ ਆਪਾਂ ਨੂੰ ਜਾਲੀ ਟੋਟਲ ਆਪਣੀ ਪੈ ਗਈ 3.5 ਲੱਖ ਰੁਪਏ ਦੇ ਵਿੱਚ। ਇਹ ਜਾਲੀ ਜਾਲੀ ਸਾਰੀ ਆਪਣੀ ਬਾਉਂਡਰੀ ਪੈ ਗਈ 3.5 ਲੱਖ ਰੁਪਏ ਚ, 3,50,000 ਰੁਪਏ ਦੇ ਵਿੱਚ ਸਾਰੇ ਪਿੱਲਰ ਤੇ ਇਹ ਬਾਉਂਡਰੀ ਆਪਾਂ ਨੂੰ ਇੰਨੇ ਦੇ ਵਿੱਚ ਪੈ ਗਈ। ਸੋ ਅੱਜ ਦੀ ਵੀਡੀਓ ਇੰਨੀ ਹੀ। ਸਾਰੇ ਸੱਜਣਾਂ ਦਾ ਧੰਨਵਾਦ ਆ, thank you ਆ। ਜੇ ਵੀਡੀਓ ਵਧੀਆ ਲੱਗੀ, ਸ਼ੇਅਰ ਕਰ ਲਿਓ। ਜਿਹੜੇ ਸੱਜਣਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ। Thank you.